ਤੇ ਹਰਿਆਣੇ ਦੀ ਪੁਲਿਸ ਆ ਕੇ ਸਾਡੇ ਕਿਸਾਨਾਂ ਦੇ ਉੱਤੇ ਗੋਲੇ ਸਿੱਟ ਕੇ, ਆ ਅਥਰੂ ਗੈਸ ਦੇ ਗੋਲੇ ਸਿੱਟ ਕੇ, ਡਰੋਨ ਸਿੱਟ ਕੇ, ਨੌਜਵਾਨ ਮੁੰਡੇ ਨੂੰ, ਤੁਹਾਡੇ ਆਪਣੇ ਬੱਲੋ ਪਿੰਡ ਦਾ ਸਾਡਾ ਆਪਣਾ ਬੱਚਾ, ਉਹਨੇ ਗੋਲੀ ਨਾਲ ਮਾਰ ਦੇ, ਤੇ ਸਾਡਾ ਮੁੱਖ ਮੰਤਰੀ ਚੁੱਪ, ਮੂੰਹ 'ਚ ਤਾਲੇ ਲਾਈ ਬੈਠਿਆ, ਕਹਿੰਦਾ ਪਤਾ ਹੀ ਨਹੀਂ ਕਿਹੜੇ ਅਣਪਛਾਤੇ ਕਰ ਗਏ, ਤੁਹਾਡੇ ਟਰੈਕਟਰ ਵੀ ਭੰਗ ਕਰਦੇ, ਸਾਡੇ ਮੁੱਖ ਮੰਤਰੀ ਨੂੰ ਪਤਾ ਹੀ ਨਹੀਂ। ਅੱਜ ਤਾਈਂ ਕੋਈ ਐਕਸ਼ਨ ਨਹੀਂ। ਕਿਉਂ? ਕਿਉਂਕਿ ਤਾਰਾਂ ਕਿੱਥੇ ਜੁੜੀਆਂ ਹੋਈਆਂ ਨੇ, ਘੁੱਟਨੇ ਉੱਥੇ ਟੇਕੀ ਬੈਠਿਆ ਜਾਂ ਆ ਲੜੂਗਾ ਜਿਹੜਾ ਝਾੜੂ ਉੱਥੇ ਗਾਰੰਟੀ ਜਾ ਕੇ ਦਿੰਦਾ, ਬਣਾ ਦਿਓ ਹਰਿਆਣੇ 'ਚ ਇੱਕ ਇੱਕ ਵੱਟ ਤਾਈਂ ਤੁਹਾਡਾ ਪਾਣੀ ਲੈ ਕੇ ਜਾਵਾਂਗਾ। ਇਹ ਸਾਡੀ ਲੜਾਈ ਲੜੂਗਾ? ਇਹ ਤਾਂ ਸੈਂਟਰ ਦਾ ਏਜੰਡਾ ਚਲਾਉਣ ਦਾ ਕੰਮ ਤਾਂ ਇਹਨੇ ਪਹਿਲੇ ਹੀ ਸ਼ੁਰੂ ਕਰਤਾ ਹੈਗਾ। ਤੁਹਾਨੂੰ ਤਾਂ ਬਿਲਕੁਲ ਸਫਾਇਆ ਕਰਨ ਦਾ ਕੰਮ ਇਹ ਝਾੜੂ ਨੇ ਕਰਤਾ। ਸਾਰੀ ਚੀਜ਼ ਦੇ ਉੱਤੇ ਪੂਰੇ ਪੰਜਾਬ 'ਚ ਇਹਨੇ ਝਾੜੂ ਮਾਰ ਛੱਡਿਆ। ਚਾਰ ਹਫ਼ਤਿਆਂ 'ਚ ਨਸ਼ੇ ਬੰਦ ਕਰਾਂਗੇ, ਦਸ ਦਿਨਾਂ 'ਚ ਨਸ਼ੇ ਬੰਦ ਕਰਾਂਗੇ, ਰੋਲ ਤਾਂ ਗਲੀ ਗਲੀ ਨਸ਼ੇ ਰੋਲ ਤੇ, ਗਲੀ ਗਲੀ ਨਸ਼ੇ ਰੋਲ ਤੇ। ਇਹਨੂੰ ਸਮਝਦੇ ਹੋ ਕਿ ਜਿਹੜੀ ਦਿੱਲੀ ਦੀ ਪਾਰਟੀਆਂ ਹੈਗੀਆਂ, ਜਿਨ੍ਹਾਂ ਦੀ ਹਾਈ ਕਮਾਂਡ ਦਿੱਲੀ ਵਿੱਚ ਬੈਠੀਆਂ ਨੇ, ਭਾਵੇਂ ਉਹ ਰਾਹੁਲ ਗਾਂਧੀ ਹੋਏ, ਕੇਜਰੀਵਾਲ ਹੋਏ ਜਾਂ ਮੋਦੀ ਹੋਏ, ਉਹਨਾਂ ਦੇ ਮੈਂਬਰ ਆਫ ਪਾਰਲੀਮੈਂਟ ਇਹਨਾਂ ਹਾਈ ਕਮਾਂਡ ਦੀ ਹਰੀ ਝੰਡੀ ਤੋਂ ਬਿਨਾਂ ਪੰਜਾਬ ਦਾ ਨਾਂ ਤੱਕ ਵੀ ਨਹੀਂ ਲੈ ਸਕਦੇ। ਇਹ ਪਿਛਲੇ ਪੰਜ ਸਾਲ ਦਾ ਰਿਕਾਰਡ ਤੁਸੀਂ ਕੱਢ ਕੇ ਦੇਖ ਲਓ, ਜਿੱਥੇ ਅੱਠ ਕਾਂਗਰਸ ਦੇ ਐਮਪੀ ਸੀਗੇ ਰਾਜ ਸਭਾ 'ਚ, ਅੱਠ ਨੌ ਝਾੜੂ ਦੇ ਨੇ, ਲੇਕਿਨ ਜੇ ਕੱਲੇ ਦੋ ਸ਼੍ਰੋਮਣੀ akalidal ਦੇ ਸੀਗੇ, ਫਿਰ ਭਾਵੇਂ ਕਾਲੇ ਖੇਤੀ ਕਾਨੂੰਨ ਹੋਣ, ਭਾਵੇਂ ਪੰਜਾਬ ਦੇ ਕਿਸਾਨਾਂ ਦੇ ਉੱਤੇ ਤਸ਼ੱਦਦ ਦੀ ਗੱਲ ਹੋਏ, ਭਾਵੇਂ ਸਾਡੇ ਪਾਣੀਆਂ ਦੀ ਗੱਲ ਹੋਏ, ਭਾਵੇਂ ਸਾਡੇ ਧਾਰਮਿਕ ਸਥਾਨਾਂ ਦੀ ਗੱਲ ਹੋਏ, ਭਾਵੇਂ ਸਾਡੇ ਪੰਜਾਬ ਦੇ ਆਰਥਿਕ ਹਾਲਾਤਾਂ ਦੀ, ਜਿਹੜਾ ਮੁੱਦਾ ਪੰਜਾਬ ਦਾ ਸੀ ਉਹ ਤੁਸੀਂ ਰਿਕਾਰਡ ਕੱਢ ਕੇ ਦੇਖ ਲਓ ਕਿ ਕੱਲੇ akalidal ਉੱਥੇ ਬੇਬਾਕੀ ਦੇ ਨਾਲ, ਬਹਾਦਰੀ ਦੇ ਨਾਲ ਆਪਾਂ ਲੜਦੇ ਸੀ ਹੱਕਾਂ ਵਾਸਤੇ, ਤੇ ਇਹ ਸਾਰੇ ਜਿਹੜੇ ਮੂੰਹ 'ਚ ਤਾਲੇ ਲਾਏ ਬੈਠੇ ਸੀ ਅੱਜ ਉਸ ਪਾਰਟੀ 'ਚ ਸ਼ਾਮਿਲ ਹੋ ਗਏ ਨੇ ਜਿਹੜੀ ਪਾਰਟੀ ਦੇ ਨਾਲ ਇਹਨਾਂ ਦੀ ਤਾਰਾਂ ਪਹਿਲੇ ਤੋਂ ਜੁੜੀਆਂ ਹੋਈਆਂ ਸੀ। ਜਿਹਦੇ ਕੈਪਟਨ ਅਮਰਿੰਦਰ ਸਿੰਘ ਦੇ ਬੈਠੇ ਕਾਲੇ ਕਾਨੂੰਨ ਆਏ ਤੇ ਜਿਹੜਾ ਮੰਤਰੀ ਨੇ ਪਾਰਲੀਮੈਂਟ 'ਚ ਕਿਹਾ ਕਿ ਅਸੀਂ ਪੰਜ ਮੁੱਖ ਮੰਤਰੀਆਂ ਦੇ ਨਾਲ ਸਲਾਹ ਮਸ਼ਵਰਾ ਕਰ ਰਹੇ ਸੀ ਪ੍ਰਧਾਨ ਮੰਤਰੀ ਜੀ ਕਾਲੇ ਕਾਨੂੰਨ ਬਾਰੇ, ਤਾਂ ਉਹਨਾਂ ਪੰਜ ਮੁੱਖ ਮੰਤਰੀਆਂ ਵਿੱਚੋਂ ਇੱਕ ਅਮਰਿੰਦਰ ਸਿੰਘ ਦਾ ਨਾਂ ਉਹਨੇ ਲਿੱਤਾ ਸੀ। ਜਿਹੜੇ ਕਾਂਗਰਸ ਪਾਰਟੀ ਨੇ ਸਾਡੇ ਕਿਸਾਨਾਂ ਨੂੰ ਤੋਰਤਾ, ਜਾਓ ਦਿੱਲੀ ਜਾਓ, ਆਪ ਦੀ ਲੜਾਈ ਲੜੋ, ਮਰੋ ਜਿਓ, ਜੋ ਤੁਹਾਡਾ ਹਾਲ ਹੁੰਦਾ ਹੋ, ਸਾਢੇ ਸੱਤ ਸੌ ਕਿਸਾਨ ਮਰ ਗਏ। ਇੱਕ ਵਾਰੀ ਆਪ ਕੈਪਟਨ ਘਰੋਂ ਬਾਹਰ ਨਿਕਲ ਕੇ ਉੱਥੇ ਦਿੱਲੀ ਜਾ ਕੇ ਇਹ ਨਹੀਂ ਕਿਹਾ ਕਿ ਮੁੱਖ ਪ੍ਰਧਾਨ ਮੰਤਰੀ ਸਾਹਿਬ ਮੇਰੇ ਕਿਸਾਨ ਮਰ ਰਹੇ ਨੇ, ਇਹਨਾਂ ਦੀ ਗੱਲ ਸੁਣੋ। ਕਿਉਂ ਨਹੀਂ ਕਿਹਾ? ਕਿਉਂਕਿ ਉਹਦੀ ਤਾਰ ਕਿੱਥੇ ਜੁੜੀ ਸੀ? ਜਿੱਥੇ ਅੱਜ ਉਹ ਬੈਠਿਆ। ਅੱਜ ਸਾਡੇ ਕਿਸਾਨ ਉਹੀ ਮੰਗਾਂ ਮਨਾਉਣ ਵਾਸਤੇ ਆਪਣੇ ਸੂਬੇ ਦੇ ਹੱਦ ਵਿੱਚ ਬਹਿ ਕੇ ਉਹੀ ਮੰਗਾਂ ਵਾਸਤੇ ਲੜ ਰਹੇ ਨੇ ਤੇ ਹਰਿਆਣੇ ਦੀ ਪੁਲਿਸ ਆ ਕੇ ਸਾਡੇ ਕਿਸਾਨਾਂ ਦੇ ਉੱਤੇ ਗੋਲੇ ਸਿੱਟ ਕੇ, ਆ ਅਥਰੂ ਗੈਸ ਦੇ ਗੋਲੇ ਸਿੱਟ ਕੇ, ਡਰੋਨ ਸਿੱਟ ਕੇ, ਨੌਜਵਾਨ ਮੁੰਡੇ ਨੂੰ, ਤੁਹਾਡੇ ਆਪਣੇ ਬੱਲੋ ਪਿੰਡ ਦਾ ਸਾਡਾ ਆਪਣਾ ਬੱਚਾ, ਉਹਨੇ ਗੋਲੀ ਨਾਲ ਮਾਰ ਦੇ ਤੇ ਸਾਡਾ ਮੁੱਖ ਮੰਤਰੀ ਚੁੱਪ, ਮੂੰਹ 'ਚ ਤਾਲੇ ਲਾਈ ਬੈਠਿਆ, ਕਹਿੰਦਾ ਪਤਾ ਹੀ ਨਹੀਂ ਕਿਹੜੇ ਅਣਪਛਾਤੇ ਕਰ ਗਏ। ਤੁਹਾਡੇ ਟਰੈਕਟਰ ਵੀ ਭੰਗ ਕਰਦੇ, ਸਾਡੇ ਮੁੱਖ ਮੰਤਰੀ ਨੂੰ ਪਤਾ ਹੀ ਨਹੀਂ। ਅੱਜ ਤਾਈਂ ਕੋਈ ਐਕਸ਼ਨ ਨਹੀਂ। ਕਿਉਂ? ਕਿਉਂਕਿ ਤਾਰਾਂ ਕਿੱਥੇ ਜੁੜੀਆਂ ਹੋਈਆਂ ਨੇ, ਘੁੱਟਨੇ ਉੱਥੇ ਟੇਕੀ ਬੈਠਿਆ। ਅੱਜ ਤੁਹਾਡੇ ਪਾਣੀਆਂ ਖੋਹਣ ਦੀ ਜਿਹੜੀ ਸਾਜ਼ਿਸ਼, ਵੋਟਾਂ ਵੇਲੇ ਸਾਰੇ ਰੁੱਝੇ ਹੋਏ ਨੇ ਤੇ ਚੁੱਪ ਚੁਪੀਤੇ ਇਹੋ ਜਿਹੇ ਆਰਡਰ ਪਾਸ ਕਰਕੇ, ਜਿਵੇਂ ਮੈਂ ਪਹਿਲੇ ਕਹਿੰਦੀ ਸੀ ਕਿ ਹਲਫਨਾਮੇ ਅਦਾਲਤ ਵਿੱਚ ਦਿੱਤੇ ਹੋਏ ਨੇ ਝਾੜੂ ਪਾਰਟੀ ਨੇ ਕਿ ਪੰਜਾਬ ਦਾ ਪਾਣੀ ਹਰਿਆਣੇ ਨੂੰ ਤੇ ਦਿੱਲੀ ਨੂੰ ਵੀ ਚਾਹੀਦਾ ਹੈ। ਹੁਣ ਇਸ ਸਾਲ ਹਰਿਆਣੇ 'ਚ ਚੋਣਾਂ ਹੈਗੀਆਂ, ਭਾਜਪਾ ਹੋਏ, ਝਾੜੂ ਹੋਏ, ਕਾਂਗਰਸ ਹੋਏ, ਉਹ ਪੰਜਾਬ ਦਾ ਪਾਣੀ ਖੋਹ ਕੇ ਹਰਿਆਣੇ 'ਚ ਸਰਕਾਰ ਬਣਾਉਣਾ ਚਾਹੁੰਦੀ ਹੈ। ਤੇ ਇਸ ਪਾਣੀ ਦੇ ਖਿਲਾਫ ਲੜੂਗਾ ਕੌਣ? ਇਹ ਲੜਨਗੀਆਂ ਜਿਨ੍ਹਾਂ ਨੇ ਐਸਵਾਈਐਲ ਨਹਿਰ ਬਣਾਉਣ ਵਾਸਤੇ ਸੱਠ ਸਾਲ ਦਾ ਜ਼ੋਰ ਲਾਤਾ, ਜਾਂ ਆ ਲੜੂਗਾ ਜਿਹੜਾ ਝਾੜੂ ਉੱਥੇ ਗਾਰੰਟੀ ਜਾ ਕੇ ਦਿੰਦਾ, ਬਣਾ ਦਿਓ ਹਰਿਆਣੇ 'ਚ, ਇੱਕ ਇੱਕ ਵੱਟ ਤਾਈਂ ਤੁਹਾਡਾ ਪਾਣੀ ਲੈ ਕੇ ਜਾਵਾਂਗਾ? ਇਹ ਸਾਡੀ ਲੜਾਈ ਲੜੂਗਾ? ਇਹ ਤਾਂ ਸੈਂਟਰ ਦਾ ਏਜੰਡਾ ਚਲਾਉਣ ਦਾ ਕੰਮ ਤਾਂ ਇਹਨੇ ਪਹਿਲੇ ਹੀ ਸ਼ੁਰੂ ਕਰਤਾ ਹੈਗਾ। ਹੁਣੇ ਮੈਨੂੰ ਪਟਵਾਰੀਆਂ ਨੇ ਇੱਕ ਨਵੀਂ ਚਿੱਠੀ ਭੇਜੀ ਹੈ ਕਿ ਜਿਹੜੇ ਬਾਦਲ ਸਾਹਿਬ ਨੇ ਤੁਹਾਡਾ ਮਾਮਲਾ ਮਾਫ ਕਰਤਾ ਸੀ, ਆ ਚਿੱਠੀ ਆਈ ਹੈ, ਇੱਕ ਹਜ਼ਾਰ ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਦਸ ਸਾਲਾਂ ਦਾ ਮਾਮਲਾ ਕਿਸਾਨਾਂ ਤੋਂ ਵਸੂਲ ਕੀਤਾ ਜਾਏ। ਮੈਂ ਉਹੀ ਚਿੱਠੀ ਹੁਣੇ ਦੇਖ ਰਹੀ ਸੀ। ਤੁਹਾਡਾ ਪਾਣੀ ਜੇ ਚਲੇ ਗਿਆ, ਜਿਨ੍ਹਾਂ ਦੇ ਕੋਲ ਮੋਟਰਾਂ ਨਹੀਂ ਹੈਗੀਆਂ, ਅੱਸੀ ਫੀਸਦੀ ਛੋਟੇ ਕਿਸਾਨ ਉਹ ਹੈਗੇ ਜਿਹੜੇ ਨਹਿਰੀ ਪਾਣੀ ਦੇ ਉੱਤੇ ਨਿਰਭਰ ਨੇ, ਤੁਹਾਨੂੰ ਤਾਂ ਬਿਲਕੁਲ ਸਫਾਇਆ ਕਰਨ ਦਾ ਕੰਮ ਇਹ ਝਾੜੂ ਨੇ ਕਰਤਾ। ਸਾਰੀ ਚੀਜ਼ ਦੇ ਉੱਤੇ ਪੂਰੇ ਪੰਜਾਬ 'ਚ ਇਹਨੇ ਝਾੜੂ ਮਾਰ ਛੱਡਿਆ। ਗੱਲਾਂ ਕਿੰਨੀਆਂ ਵੱਡੀਆਂ ਵੱਡੀਆਂ ਸੀਗੀਆਂ, ਸੱਤਾ ਤੋਂ ਸਰਕਾਰ ਚੱਲੂਗੀ, ਵੀਆਈਪੀ ਕਲਚਰ ਨਹੀਂ ਹੋਗਾ, ਨਾ ਮਕਾਨ ਲਵਾਂਗਾ, ਨਾ ਸਿਕਿਉਰਿਟੀ ਲਵਾਂਗਾ, ਤੁਹਾਡੇ ਸੱਥਾਂ ਦੇ ਵਿੱਚ ਰਹਿ ਕੇ ਆਮ ਬੰਦਿਆਂ ਨੂੰ ਟਿਕਟਾਂ ਦੇਵਾਂਗਾ, ਬਾਂਹ ਫੜਾਂਗਾ ਕਿਸਾਨਾਂ ਦੀ, ਰੰਗਲਾ ਪੰਜਾਬ ਨੌਜਵਾਨਾਂ ਵਾਸਤੇ ਹੋਊਗਾ, ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ। ਉਹ ਵੀ ਪੰਜਾਬ ਨੂੰ ਢਾਈ ਸਾਲ 'ਚ ਦਿੱਤਾ ਕੀ? ਆ ਦਿੱਤਾ। ਸਾਡਾ ਪਾਣੀ ਖੋਹ ਲਏ, ਕਦੇ ਸਾਡੀ ਮੰਡੀਆਂ ਪ੍ਰਾਈਵੇਟ ਦੇ ਹੱਥ 'ਚ ਕਰਦੇ, ਹੁਣ ਦਸ ਸਾਲਾਂ ਦਾ ਮਾਮਲਾ ਵਸੂਲ ਲੈ। ਅੱਜ ਗਰੀਬ ਕਿੱਥੇ ਜਾਏ? ਬਾਦਲ ਸਾਹਿਬ ਨੇ ਕਾਰਡ ਦਿੱਤੇ ਤਾਂ ਕਿ ਤੀਹ ਦਿਨ ਇਹਨਾਂ ਦੇ ਘਰ 'ਚ ਰੋਟੀ ਪੱਕੇ, ਤੀਹ ਕਿਲੋ ਕਣਕ ਦਿੱਤੀ ਇਹਨਾਂ ਨੂੰ, ਤੀਹ ਦਿਨ ਕਣਕ ਰੋਟੀ ਪੱਕੇ ਤੇ ਇਹਨਾਂ ਦੇ ਬੱਚੇ ਦਾਲਾਂ ਦੇ ਨਾਲ ਰੋਟੀ ਖਾਣ, ਆਟਾ ਤੇ ਦਾਲ ਦਿੱਤਾ। ਫਿਰ ਉਹ ਕਾਂਗਰਸੀਆਂ ਨੇ ਆ ਕੇ ਚੱਕ ਕੇ ਉਹਨੂੰ ਪੰਦਰਾਂ ਕਿਲੋ ਕਰਤਾ। ਬਾਕੀ ਸਾਰਾ ਰਾਸ਼ਨ ਗਰੀਬ ਦਾ ਬਾਜ਼ਾਰ 'ਚ ਵੇਚ ਕੇ ਰਾਸ਼ਨ ਮੰਤਰੀ ਆਸ਼ੂ ਇੰਨੇ ਮੋਟੇ ਪੈਸੇ ਕਮਾ ਗਿਆ ਕਿ ਜੇਲ੍ਹ ਕੱਟ ਕੇ ਆਇਆ। ਤੇ ਆਹ ਬਦਲਾਵ ਤਾਂ ਇੰਨਾ ਵੱਡਾ ਆਇਆ ਕਿ ਇਹਨੇ ਬਾਕੀ ਸਾਰਾ ਝਾੜੂ ਮਾਰ ਕੇ ਕਾਰਡ ਹੋਰ ਵੀ ਕੱਟਤੇ ਤੇ ਪੰਦਰਾਂ ਕਿਲੋ ਨੂੰ ਵੀ ਕੱਟ ਕੇ ਪੰਜ ਕਿਲੋ ਆਟਾ ਛੱਡਤਾ। ਹੁਣ ਪੰਜ ਕਿਲੋ ਆਟਾ ਕਿੰਨੇ ਚਿਰ ਚੱਲੂਗਾ? ਚੰਗੇ ਉਹ ਨੇ ਜਿਨ੍ਹਾਂ ਨੇ ਤੁਹਾਨੂੰ ਰੋਟੀ ਦਿੱਤੀ ਕਿ ਆਹ ਪੰਜੇ ਤੇ ਝਾੜੂ ਜਿਨ੍ਹਾਂ ਨੇ ਤੁਹਾਡੀ ਰੋਟੀ ਖੋਹ ਲਈ? ਇਹ ਪਹਿਲੀ ਤਰੀਕ ਨੂੰ ਇਹਦਾ ਫੈਸਲਾ ਤੁਸੀਂ ਸੁਣਾਉਣਾ ਹੈ।
ਬਾਦਲ ਸਾਹਿਬ ਨੇ ਜੇ ਇਹਨਾਂ ਨੂੰ ਸ਼ਗਨ ਦੇ ਚੈੱਕ ਗਰੀਬ ਦੇ ਧੀ ਨੂੰ ਦਿੱਤੇ ਵੀ ਵਿਆਹ 'ਚ ਇਹਨਾਂ ਦਾ ਸਹਾਰਾ ਹੋ ਜਾਊਗਾ, ਫਿਰ ਦੱਸੋ ਜੇ ਪੰਜੇ ਤੇ ਝਾੜੂ ਨੇ ਤੁਹਾਡੇ ਸ਼ਗਨ ਦੇ ਚੈੱਕ ਰੋਕਤੇ, ਆਂਦਾ ਹੀ ਕਿਸੇ ਦਾ ਸ਼ਗਨ ਦਾ ਚੈੱਕ ਆਂਦਾ ਹੈ? ਫਿਰ ਚੰਗੇ ਉਹ ਨੇ ਜਿਹੜੀ ਤੁਹਾਡੀ ਧੀ ਦੀ ਮਦਦ ਕਰਦੇ ਨੇ ਕਿ ਤੁਹਾਡੀ ਸਹਾਇਤਾ ਤੁਹਾਡੇ ਤੋਂ ਖੋਹ ਲੈਂਦੇ ਨੇ ਸਹੂਲਤ, ਪੈਨਸ਼ਨ, ਕੁਛ ਨਹੀਂ। ਗਰੀਬਾਂ ਨੂੰ ਤਾਂ ਮਾਰ ਛੱਡਿਆ ਹੈਗਾ ਬਾਕੀ, ਕਿਉਂਕਿ ਕਸਰ ਦੀ ਉਹਦੀ ਪੂਰੀ ਤਿਆਰੀ ਹੋ ਰਹੀ ਹੈ। ਗਰੀਬਾਂ ਦਾ ਤਾਂ ਬੁਰਾ ਹਾਲ ਕਰਦਾ ਹੈ, ਗਰੀਬਾਂ ਦਾ ਤਾਂ ਪੁੱਛੋ ਨਹੀਂ ਕੀ ਹਾਲ। ਕਾਰਡ ਤੁਹਾਡੇ ਕੱਟ ਤੇ, ਨਰੇਗਾ ਦਾ ਕੰਮ ਤੁਹਾਡਾ ਬੰਦ ਕਰਤਾ, ਨਰੇਗਾ ਦੇ ਪੈਸੇ ਬੰਦ ਕਰ ਛੱਡੇ, ਧੀਆਂ ਨੂੰ ਸਾਈਕਲਾਂ ਮਿਲਦੀਆਂ ਸੀ ਉਹ ਬੰਦ ਕਰਤੀਆਂ, ਵਜ਼ੀਫੇ ਮਿਲਦੇ ਸੀ ਉਹ ਬੰਦ ਕਰਤੇ, ਮਕਾਨਾਂ ਦੇ ਚੈੱਕ ਆਉਂਦੇ ਸੀ ਉਹ ਬੰਦ ਹੋ ਗਏ, ਦਵਾਈਆਂ ਵਾਸਤੇ ਮਦਦ ਮਿਲਦੀ ਸੀ ਉਹ ਬੰਦ ਹੋ ਗਈ। ਆਹ ਪਾਣੀ ਦਿੱਤਾ ਸੀ ਸਾਫ਼ ਸੁਥਰਾ ਪਾਣੀ, ਕੈਂਸਰ ਦੀ ਬਿਮਾਰੀ ਨਾ ਹੋਏ, ਉਹ ਆਰਓ ਤੱਕ ਬੰਦ ਕਰਤਾ, ਕੈਂਸਰ ਦੇ ਚੈੱਕ ਵੀ ਬੰਦ ਕਰਤੇ, ਗੈਸ ਸਿਲੰਡਰ, ਚੂਲਾ ਜੋ ਦਿੰਦੇ ਸੀ ਸਾਰਾ ਕੁਝ ਬੰਦ ਕਰ ਛੱਡਿਆ। ਬੱਚਿਆਂ ਨੂੰ ਖੇਡਾਂ ਦਾ ਸਮਾਨ ਦਿੰਦੇ ਸੀ ਉਹ ਛੱਡੋ, ਜਿਮ ਤਾਂ ਕੀ ਦੇਣਾ, ਖੇਡਾਂ ਦਾ ਸਮਾਨ ਤੱਕ ਬੰਦ ਕਰ ਛੱਡਿਆ। ਇਹ ਸਾਰਾ ਕੁਝ ਬੰਦ ਕਰਕੇ ਤੁਹਾਡਾ ਦੇ ਜਵਾਕਾਂ ਦੇ ਹੱਥ 'ਚ ਕੀ ਫੜਾਤਾ? ਜਿਹੜੇ ਸਹੁੰ ਖਾਧੀ ਸੀ ਨਾ, ਚਾਰ ਹਫ਼ਤਿਆਂ 'ਚ ਨਸ਼ੇ ਬੰਦ ਕਰਾਂਗੇ, ਦਸ ਦਿਨਾਂ 'ਚ ਨਸ਼ੇ ਬੰਦ ਕਰਾਂਗੇ, ਰੋਲ ਤਾਂ ਗਲੀ ਗਲੀ ਨਸ਼ੇ ਰੋਲ ਤੇ, ਗਲੀ ਗਲੀ ਨਸ਼ੇ ਰੋਲ ਤੇ।